ਪਿਆਰੇ ਗੁਰੂ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਸ਼ਿਆਂ ਦੇ ਰੁਝਾਨ ਨੂੰ ਲੈ ਕੇ ਅਸੀਂ ਆਪਣੇ ਭਰਾਵਾਂ ਨੂੰ ਇੱਕ ਬੇਨਤੀ ਕਰਨ ਲੱਗੇ ਆਂ ਹੱਥ ਜੋੜ ਕੇ। ਅੱਜ ਨਸ਼ਿਆਂ ਨੇ ਸਾਡੇ ਘਰ ਘਰ ਤਬਾਹ ਕਰ ਦਿੱਤੇ ਐ। ਅਸੀਂ ਖੁਦ ਸੰਭਲਾਂਗੇ ਤਾਂ ਗੱਲ ਬਣਨੀ ਐ। ਜਿਨ੍ਹਾਂ ਘਰਾਂ ਦਾ ਉਜਾੜਾ ਹੋਇਆ ਐ, ਉਹਨਾਂ ਨੂੰ ਮੁੱਖ ਲੈ ਕੇ ਇੱਕ ਅਕਾਲ ਸਹਾਇ ਕਵੀਸ਼ਰੀ ਜਥੇ ਵੱਲੋਂ ਥੋੜ੍ਹਾ ਜਿਹਾ ਇੱਕ ਉਪਰਾਲਾ ਕੀਤਾ ਗਿਆ ਹੈ। ਸੰਭਲਣ ਦੀ ਕਿਰਪਾਲਤਾ ਕਰਿਓ, ਹੱਥ ਜੋੜ ਕੇ ਬੇਨਤੀ ਹੈ। ਆਓ ਉਹਨਾਂ ਲਾਈਨਾਂ ਦਾ ਵਰਣਨ ਕਵੀਸ਼ਰੀ ਜਥਾ ਇਉਂ ਕਰਦਾ ਜੀ। ਗੁਰੂਆਂ ਪੈਗੰਬਰਾਂ ਦੀ ਧਰਤੀ ਆਬਾਦ ਜੋ, ਘਰ ਦੇ ਤਸਕਰਾਂ ਨੇ ਕੀਤੀ ਬਰਬਾਦ ਜੋ, ਘਰ ਦੇ ਤਸਕਰਾਂ ਨੇ ਕੀਤੀ ਬਰਬਾਦ ਜੋ।
ਓ ਗੁਰੂਆਂ ਪੈਗੰਬਰਾਂ ਦੀ ਧਰਤੀ ਆਬਾਦ ਜੋ, ਘਰ ਦੇ ਤਸਕਰਾਂ ਨੇ ਕੀਤੀ ਬਰਬਾਦ ਜੋ।
ਓ ਗੁਰੂਆਂ ਪੈਗੰਬਰਾਂ ਦੀ ਧਰਤੀ ਆਬਾਦ ਜੋ, ਘਰ ਦੇ ਤਸਕਰਾਂ ਨੇ ਕੀਤੀ ਬਰਬਾਦ ਜੋ, ਘਰ ਦੇ ਤਸਕਰਾਂ ਨੇ ਕੀਤੀ ਬਰਬਾਦ ਜੋ।
ਓ ਗੁਰੂਆਂ ਪੈਗੰਬਰਾਂ ਦੀ ਧਰਤੀ ਆਬਾਦ ਜੋ, ਘਰ ਦੇ ਤਸਕਰਾਂ ਨੇ ਕੀਤੀ ਬਰਬਾਦ ਜੋ।
ਓ ਚੰਦਨ ਬਿਰਛ ਪੱਟ ਹੱਥੀਂ ਅੱਗ ਲਾ ਲਿਆ।
ਓਏ ਕੁਝ ਸਮਝੋ ਪੰਜਾਬ ਦੇ ਓ ਵੀਰਨੋ, ਓਏ ਨਸ਼ੇ ਨੇ ਪੰਜਾਬ ਖਾ ਲਿਆ। ਕੁਝ ਸੰਭਲੋ ਪੰਜਾਬ ਦੇ ਓ ਵੀਰਨੋ, ਓਏ ਨਸ਼ੇ ਨੇ ਪੰਜਾਬ ਖਾ ਲਿਆ।
ਬੋਤਲਾਂ 'ਚ ਘੋਲ ਘੋਲ ਪੀ ਗਏ ਜਵਾਨੀਆਂ, ਰੁਲ ਗਿਓ ਆਪ ਧੀਆਂ ਰੋਲਦੇ ਬਗਾਨੀਆਂ, ਰੁਲ ਗਿਓ ਆਪ ਧੀਆਂ ਰੋਲਦੇ ਬਗਾਨੀਆਂ।
ਓ ਬੋਤਲਾਂ 'ਚ ਘੋਲ ਘੋਲ ਪੀ ਗਏ ਜਵਾਨੀਆਂ, ਰੁਲਦੇ ਓ ਆਪ ਧੀਆਂ ਰੋਲਦੇ ਬਗਾਨੀਆਂ।
ਫੁੱਲਾਂ ਜਿਹੀ ਜ਼ਿੰਦਗੀ ਸੀ ਨਰਕ ਬਣਾ ਲਿਆ।
ਓਏ ਕੁਝ ਸੰਭਲੋ ਪੰਜਾਬ ਦੇ ਓ ਵੀਰਨੋ, ਓਏ ਨਸ਼ੇ ਨੇ ਪੰਜਾਬ ਖਾ ਲਿਆ। ਕੁਝ ਸੰਭਲੋ ਪੰਜਾਬ ਦੇ ਓ ਵੀਰਨੋ, ਓਏ ਨਸ਼ੇ ਨੇ ਪੰਜਾਬ ਖਾ ਲਿਆ।
ਸੁਣ ਓਏ ਪੰਜਾਬੀਆ, ਤੂੰ ਕਿਹੜੇ ਰਾਹੇ ਪੈ ਗਿਆ? ਛੱਡ ਕੇ ਫਰੂਟ ਤੂੰ ਤਮਾਕੂ ਖਾਣ ਬਹਿ ਗਿਆ, ਛੱਡ ਕੇ ਫਰੂਟ ਤੂੰ ਤਮਾਕੂ ਖਾਣ ਬਹਿ ਗਿਆ।
ਓ ਸੁਣ ਓਏ ਪੰਜਾਬੀਆ, ਤੂੰ ਕਿਹੜੇ ਰਾਹੇ ਪੈ ਗਿਆ? ਓਏ ਛੱਡ ਕੇ ਫਰੂਟ ਕਿਉਂ ਤੰਬਾਕੂ ਖਾਣ ਬਹਿ ਗਿਆ?
ਗਧੇ ਵੀ ਨਾ ਖਾਣ, ਕਿੱਥੋਂ ਭੈੜਾ ਰੋਗ ਲਾ ਲਿਆ।
ਓਏ ਕੁਝ ਸਮਝੋ ਪੰਜਾਬ ਦੇ ਓ ਵੀਰਨੋ, ਓਏ ਨਸ਼ੇ ਨੇ ਪੰਜਾਬ ਖਾ ਲਿਆ। ਕੁਝ ਸਮਝੋ ਪੰਜਾਬ ਦੇ ਓ ਵੀਰਨੋ, ਓਏ ਨਸ਼ੇ ਨੇ ਪੰਜਾਬ ਖਾ ਲਿਆ।
ਓ ਚਿੱਟੇ ਨੇ ਜਵਾਨੀ ਖਾ ਲਈ, ਉੱਜੜ ਗਏ ਬਾਗ ਨੇ, ਕੱਲੇ ਕੱਲੇ ਮਾਪਿਆਂ ਦੇ ਬੁਝ ਗਏ ਚਿਰਾਗ ਨੇ, ਮਾਪਿਆਂ ਦੇ ਕੱਲੇ ਕੱਲੇ ਬੁਝ ਗਏ ਚਿਰਾਗ ਨੇ।
ਓ ਚਿੱਟੇ ਨੇ ਜਵਾਨੀ ਖਾ ਲਈ, ਉੱਜੜ ਗਏ ਬਾਗ ਨੇ। ਮਾਪਿਆਂ ਦੇ ਕੱਲੇ ਕੱਲੇ ਬੁਝ ਗਏ ਚਿਰਾਗ ਨੇ।
ਬੁੱਢੇ ਮਾਪੇ ਰੋਣ ਡੇਰਾ ਕਬਰਾਂ ਚ ਲਾ ਲਿਆ।
ਓ ਸੰਭਲੋ ਪੰਜਾਬ ਦੇ ਓ ਵੀਰਨੋ, ਓਏ ਨਸ਼ੇ ਨੇ ਪੰਜਾਬ ਖਾ ਲਿਆ। ਆਜੋ ਸੰਭਲੋ ਪੰਜਾਬ ਦੇ ਓ ਵੀਰਨੋ, ਓਏ ਨਸ਼ੇ ਨੇ ਪੰਜਾਬ ਖਾ ਲਿਆ।
ਨਜ਼ਰ ਲਗਾਤੀ ਕੀਹਨੇ ਰੰਗਲੇ ਪੰਜਾਬ ਨੂੰ, ਮਸਲ ਕੇ ਸਿੱਟ ਦਿੱਤਾ ਮਹਿਕਦੇ ਗੁਲਾਬ ਨੂੰ, ਮਸਲ ਕੇ ਸਿੱਟ ਦਿੱਤਾ ਮਹਿਕਦੇ ਗੁਲਾਬ ਨੂੰ।
ਓ ਨਜ਼ਰ ਲਗਾਤੀ ਕੀਹਨੇ ਰੰਗਲੇ ਪੰਜਾਬ ਨੂੰ, ਮਸਲ ਕੇ ਸਿੱਟ ਦਿੱਤਾ ਰੰਗਲੇ ਪੰਜਾਬ ਨੂੰ।
ਦਰਦ ਵੰਡਾਉਂਦਾ ਲੁੱਟਾਂ ਖੋਹਾਂ ਉੱਤੇ ਆ ਲਿਆ।
ਓਏ ਤੁਸੀਂ ਸੰਭਲੋ ਪੰਜਾਬ ਦੇ ਓ ਵੀਰਨੋ, ਓਏ ਨਸ਼ੇ ਨੇ ਪੰਜਾਬ ਖਾ ਲਿਆ। ਜਰਾ ਸੰਭਲੋ ਪੰਜਾਬ ਦੇ ਓ ਵੀਰਨੋ, ਓਏ ਨਸ਼ੇ ਨੇ ਪੰਜਾਬ ਖਾ ਲਿਆ।
ਗੋਲੀਆਂ ਤੇ ਟੀਕੇ ਅੱਜ ਚੰਦਰੀ ਸਮੈਕ ਜੋ, ਹੀਰੇ ਸੀ ਪੰਜਾਬੀ ਪੁੱਤ ਕਰਤੇ ਨਲਾਇਕ ਜੋ, ਹੀਰੇ ਸੀ ਪੰਜਾਬੀ ਪੁੱਤ ਕਰਤੇ ਨਲਾਇਕ ਜੋ।
ਓ ਗੋਲੀਆਂ ਤੇ ਟੀਕੇ ਅੱਜ ਹੀ ਚੰਦਰੀ ਸਮੈਕ ਜੋ, ਹੀਰੇ ਸੀ ਪੰਜਾਬੀ ਪੁੱਤ ਕਰਤੇ ਨਲਾਇਕ ਜੋ।
ਭੈੜੀ ਸੰਗਤ ਤੋਂ ਸਦਾ ਬਚੀਂ ਖਾਨੇ ਵਾਲਿਆ।
ਓ ਯਾਰਾ ਸੰਭਲੋ ਪੰਜਾਬ ਦੇ ਓ ਵੀਰਨੋ, ਓਏ ਨਸ਼ੇ ਨੇ ਪੰਜਾਬ ਖਾ ਲਿਆ। ਸੰਭਲੋ ਪੰਜਾਬ ਦੇ ਓ ਵੀਰਨੋ,
ਨਸ਼ੇ ਨੇ ਪੰਜਾਬ ਖਾ ਲਿਆ, ਨਸ਼ੇ ਨੇ ਪੰਜਾਬ ਖਾ ਲਿਆ, ਓ ਨਸ਼ੇ ਨੇ ਪੰਜਾਬ ਖਾ ਲਿਆ। ਗੁਰੂ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।